ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Machhiwara News। Samrala ਦੇ ਵਿੱਚ ਪ੍ਰਧਾਨ ਮੰਤਰੀ ਅਵਾਸ ਯੋਜਨਾ ਦੇ ਤਹਿਤ ਹਲਕਾ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਦੇ ਵੱਲੋਂ 84 ਲਾਭਪਾਤਰੀਆਂ ਨੂੰ ਕੱਚੇ ਮਕਾਨਾਂ ਤੋਂ ਪੱਕੇ ਮਕਾਨ ਬਣਾਉਣ ਲਈ ਪੱਤਰ ਵੰਡੇ ਗਏ। ਇਸ ਮੌਕੇ ਵਿਧਾਇਕ ਦਿਆਲਪੁਰਾ ਨੇ ਨਗਰ ਕੌਂਸਲਰ ਸਮਰਾਲਾ ਨੂੰ ਮਿਲੀਆਂ ਸੀਵਰੇਜ ਦੀਆਂ ਸਫਾਈ ਕਰਨ ਵਾਲੀਆਂ ਚਾਰ ਆਧੁਨਿਕ ਮਸ਼ੀਨਾਂ ਦਾ ਵੀ ਉਦਘਾਟਨ ਕੀਤਾ ਤੇ ਉਹਨਾਂ ਨੇ ਦੱਸਿਆ ਕਿ ਇਹ ਮਸ਼ੀਨਾਂ ਸ਼ਹਿਰ ਦੀ ਸੀਵਰੇਜ ਸਫਾਈ ਨੂੰ ਹੋਰ ਬਿਹਤਰ ਬਣਾਉਣਗੀਆਂ ਤੇ ਜਦਕਿ ਆਵਾਸ ਯੋਜਨਾ ਦੇ ਤਹਿਤ ਹਰ ਲਾਭਪਾਤਰੀ ਨੂੰ 2.5 ਲੱਖ ਰੁਪਏ ਦੀ ਮਾਲੀ ਸਹਾਇਤਾ ਦਿੱਤੀ ਜਾ ਰਹੀ ਹੈ। ਤੇ ਜਗਤਾਰ ਸਿੰਘ ਦਿਆਲਪੁਰਾ ਤੇ ਵਿਧਾਇਕ ਅਮਨਦੀਪ ਸਿੰਘ ਤੇ ਨਗਰ ਕੌਂਸਲਰ ਸਮਰਾਲਾ। Machhiwara News channel ਤੋਂ ਪੱਤਰਕਾਰ ਡਾਕਟਰ ਜਤਿੰਦਰ ਕੁਮਾਰ ਚੜੋਦੇ ਦੀ ਵਿਸ਼ੇਸ਼ ਰਿਪੋਰਟ।
ਇੱਕ ਅੱਜ ਕੁਛ ਕੁ ਉਦਘਾਟਨ ਸੀ। ਇੱਕ ਤਾਂ ਮੇਨ ਇੱਕ ਕੁਛ ਕੁ ਮਸ਼ੀਨਰੀ ਮੰਗਾਈ ਹੈ ਜਿਹੜੀਆਂ ਹੌਦੀਆਂ ਸ਼ਹਿਰ ਦੇ ਵਿੱਚ ਸਾਫ਼ ਕਰਨ ਵਾਸਤੇ ਆਧੁਨਿਕ ਤਰੀਕੇ ਦੀਆਂ, ਜਿਨ੍ਹਾਂ 'ਚ ਕੈਮਰੇ ਲੱਗੇ ਹੋਏ ਨੇ। ਮਤਲਬ ਹੁਣ ਮੁਲਾਜ਼ਮ ਨੂੰ ਮਤਲਬ ਥੱਲੇ ਉਤਰ ਕੇ ਸਫਾਈ ਕਰਨ ਦੀ ਲੋੜ ਨਹੀਂ, ਇਹਨਾਂ ਦੇ ਨਾਲ ਹੀ ਸਾਰਾ ਕੁਛ ਹੋਇਆ ਕਰੂਗਾ। ਇੱਕ ਤਾਂ ਇਹਨਾਂ ਦਾ ਉਦਘਾਟਨ ਕੀਤਾ ਅਤੇ ਕੁਛ ਕੁ ਪੰਪ ਨੇ ਪਾਣੀ, ਜਿਵੇਂ ਕਿਤੇ ਪਾਣੀ ਗੰਦਾ ਖੜ੍ਹਾ ਕੱਢਣ ਵਾਸਤੇ, ਅਤੇ ਨਾਲ ਦੀ ਨਾਲ ਪ੍ਰਧਾਨ ਮੰਤਰੀ ਅਵਾਸ ਯੋਜਨਾ ਤਹਿਤ ਨਾ ਸ਼ਹਿਰ ਨਿਵਾਸੀਆਂ ਨੂੰ ਜਿਹੜੇ 2.5-2.5 ਲੱਖ ਰੁਪਏ ਦੀ ਪ੍ਰਵਾਨਗੀਆਂ ਮਿਲੀ ਨੇ, ਉਹਦੇ ਜਿਹੜੇ ਪੱਤਰ ਨੇ ਉਹ ਵੰਡੇ ਨੇ। ਇਹ ਸਭ ਕੁਛ ਵੰਡ ਕੇ ਹਟੇ ਜੀ ਇਸ ਟਾਈਮ।
ਅੱਗੇ ਹੁਣ ਕੀ ਕਾਰਵਾਈ ਹੋਊਗੀ? ਅੱਗੇ ਦਾ ਕੀ ਤੁਸੀਂ ਬਣਾਇਆ?
ਬਸ ਜਿਵੇਂ ਜਿਵੇਂ ਅੱਗੇ ਲੱਗੇ ਹੋਏ ਆ ਜੀ, ਜਿਹੜੀ ਸੇਵਾ ਦਿੱਤੀ ਨਿਭਾਉਣ ਲੱਗੇ ਹੋਏ ਆ ਅਤੇ ਨਾਲ ਦੀ ਨਾਲ ਜੋ ਵੀ ਜਿਹੜੀ ਵੀ ਮਸ਼ੀਨਰੀ ਜ਼ਰੂਰਤ ਹੋਊ ਸ਼ਹਿਰ ਵਾਸਤੇ, ਸਰਕਾਰ ਹਰ ਟਾਈਮ ਹਾਜ਼ਰ ਬੈਠੀ ਹੈ।
ਇਹ ਸੀਗਾ ਜੀ, ਇੱਕ ਤਾਂ ਸਾਨੂੰ ਸੀਵਰੇਜ ਬੋਰਡ ਵੱਲੋਂ ਚਾਰ ਮਸ਼ੀਨਾਂ ਜਿਹੜੀਆਂ ਪ੍ਰਾਪਤ ਹੋਈਆਂ ਨੇ, ਜਿਹਦੇ ਵਿੱਚ ਦੋ ਮੱਡ ਪੰਪ ਨੇ, ਇੱਕ ਮਿਨੀ ਜੈਟਿੰਗ ਮਸ਼ੀਨ ਹੈ, ਇੱਕ ਬਕਟ ਮਸ਼ੀਨ ਹੈ। ਜਿਹੜੀ ਬਕਟ ਮਸ਼ੀਨ ਆ ਉਹ ਬੜੀ ਹਾਈਟੈਕ ਮਸ਼ੀਨ ਆ, ਉਹਦੇ ਵਿੱਚ ਸਕਰੀਨ ਲੱਗੀ ਹੋਈ ਹੈ, ਵਿੱਚ ਕੈਮਰਾ ਲੱਗਿਆ ਹੋਇਆ ਅਤੇ ਥੱਲੇ ਸਫਾਈ ਕਰਨ 'ਚ ਕਾਫੀ ਲਾਭਮੰਦ ਹੁੰਦੀ ਆ ਉਹ, ਕਿਉਂਕਿ ਕੈਮਰੇ ਦੀ ਮਦਦ ਨਾਲ ਸਾਨੂੰ ਇਹ ਪਤਾ ਲੱਗ ਜਾਂਦਾ ਬੇਸਿਕਲੀ ਬਲੋਕੇਜ ਹੈ ਕਿੱਥੇ ਹੈ। ਅਤੇ ਇਹ ਮਸ਼ੀਨਾਂ ਦੀ ਮਦਦ ਨਾਲ ਕਾਫੀ ਜਿਹੜੀ ਸੀਵਰੇਜ ਦੀ ਸਮੱਸਿਆ ਉਹ ਤੋਂ ਨਿਪਟਾਰਾ ਹੋਊਗਾ ਸ਼ਹਿਰ ਦੇ ਵਿੱਚ।
ਕਿਵੇਂ ਦਾ ਨਿਪਟਾਰਾ, ਕਿਹੜੀ ਚੀਜ਼ ਦਾ ਜ਼ਿਆਦਾ ਕਰੂਗੀ?
ਜਿਹੜੇ ਮੈਨ ਹੋਲ ਨੇ ਜੀ ਆਪਣੇ ਜਾਂ ਸੀਵਰ ਜਿੱਥੇ ਇੱਥੇ ਬਲੋਕ ਹੁੰਦਾ, ਕਿਉਂਕਿ ਜੈਟਿੰਗ ਮਸ਼ੀਨ ਵੀ ਹੈ, ਉਹਦੇ ਨਾਲ ਸੀਵਰ ਕਿਸੇ ਵੀ ਤਰ੍ਹਾਂ ਦੀ ਬਲੋਕੇਜ ਹੋਵੇ ਤਾਂ ਉਹ ਖੁੱਲ੍ਹ ਜਾਂਦਾ।
ਇਹ ਬਿਨਾਂ ਜਿਵੇਂ ਮੰਨ ਲਓ ਵੀ ਅੱਗੇ ਇਨਸਾਨ ਵੜਦਾ ਸੀ, ਬੰਦਾ ਵੜਦਾ ਸੀ, ਉਹ ਬਿਨਾਂ ਉਹ
ਨਹੀਂ, ਬੰਦੇ ਪਹਿਲਾਂ ਵੀ ਮਨਾਹੀ ਆ ਬੰਦੇ ਨੂੰ ਤਾਂ ਵਿੱਚ ਵੜਨ ਤੋਂ, ਪਰ ਉਹਦੇ 'ਚ ਇਹ ਹੁੰਦਾ ਸੀ ਵੀ ਸਾਨੂੰ ਪਲੱਗ ਵਗੈਰਾ ਲਗਾ ਕੇ ਚੈੱਕ ਕਰਨਾ ਪੈਂਦਾ ਸੀ, ਅਤੇ ਹੁਣ ਕੈਮਰੇ ਦੀ ਮਦਦ ਨਾਲ ਜਾਣੀ ਉਹ ਜਿਹੜੀ ਆ ਉਹਦਾ ਸਮੱਸਿਆ ਦਾ ਹੱਲ ਹੋ ਜਾਊਗਾ, ਕਿਉਂਕਿ ਕੈਮਰਾ ਜਦੋਂ ਆਪਾਂ ਵਿੱਚ ਪਾਵਾਂਗੇ ਮੈਨ ਹੋਲ ਦੇ ਤਾਂ ਪਤਾ ਲੱਗ ਜੂ ਵੀ ਬਲੋਕੇਜ ਕਿੱਥੇ ਹੈ।
ਕੀ ਇਹਨਾਂ ਨੇ ਕੀਤਾ ਜੀ?
ਨਾਲ ਇੱਕ ਇਹ ਹੈ ਜੀ, ਜਿਹੜੇ ਪ੍ਰਧਾਨ ਮੰਤਰੀ ਅਵਾਸ ਯੋਜਨਾ ਦੇ ਅਧੀਨ ਸਾਡੇ 84 ਬੰਦੇ ਨੇ ਜਿਹੜੇ ਕਿ ਅਪਰੂਵ ਹੋਏ ਸੀਗੇ ਕੱਚੇ ਮਕਾਨਾਂ ਲਈ, ਅਤੇ ਜਿਨ੍ਹਾਂ ਦੇ ਕੱਚੇ ਮਕਾਨ ਨੇ ਉਹਨਾਂ ਨੂੰ LOI ਅੱਜ ਇਸ਼ੂ ਕੀਤੀਆਂ ਗਈਆਂ ਨੇ ਅਤੇ 2.5 ਲੱਖ ਰੁਪਈਆ ਉਹਨਾਂ ਨੂੰ ਮਿਲਣਾ ਉਹਨਾਂ ਨੂੰ ਉਹਦੇ ਹਿਸਾਬ ਨਾਲ ਆ ਜਿਵੇਂ ਜਿਵੇਂ ਉਹ ਆਪਣੀ ਕੰਸਟਰਕਸ਼ਨ ਸ਼ੁਰੂ ਕਰਨਗੇ। ਨਿਊਆਂ 'ਤੇ ਮਿਲਣਾ, ਫਿਰ ਲੈਂਟਰ ਲੈਵਲ 'ਤੇ ਮਿਲਣਾ, ਫਿਰ ਜਦੋਂ ਲੈਂਟਰ ਪੈ ਗਿਆ ਉਦੋਂ ਮਿਲਣਾ, ਜਦੋਂ ਘਰ ਪੂਰਾ ਕਰ ਲੈਣਗੇ ਉਦੋਂ ਮਿਲਣਾ। ਉਹ LOIਆਂ ਦੀ ਅਸੀਂ ਵੰਡ ਕੀਤੀ ਹੈ ਅਤੇ ਮੇਰੀ ਸਾਰੇ ਜਿਹੜੇ ਲਾਭਪਾਤਰੀ ਆ ਉਹਨਾਂ ਨੂੰ ਬੇਨਤੀ ਹੈ ਵੀ ਜਲਦੀ ਤੋਂ ਜਲਦੀ ਆਪਣਾ ਕੰਮ ਸ਼ੁਰੂ ਕਰਨ ਅਤੇ ਜਿਹੜੀ ਸਰਕਾਰ ਦੀ ਇਹ ਸਕੀਮ ਹੈ ਇਹਦਾ ਲਾਭ ਲਿਆ ਜਾਵੇ।